Sarbjit sangrurvi ਦੀ ਰਚਨਾ। ਗੱਲਾਂ ਸੁਣ ਮੇਰੇ ਬੱਚਿਆ, ਕੰਨਾਂ ਦਿਆ ਕੱਚਿਆ। ਗੱਲਾਂ ਸੁਣ ਮੇਰੇ ਬੱਚਿਆ, ਕੰਨਾਂ ਦਿਆ ਕੱਚਿਆ। ਮੰਨੀਂ ਗੱਲ ਜੇ ਤੈਨੂੰ ਜਚਿਆ, ਦੁੱਖਾਂ ਤੋਂ ਰਹੇਂਗਾ ਬਚਿਆ। ਗੱਲਾਂ ਸੁਣ ਮੇਰੇ ਬੱਚਿਆ, ਕੰਨਾਂ ਦਿਆ ਕੱਚਿਆ। ਗੱਲਾਂ ਸੁਣ ਮੇਰੇ ਬੱਚਿਆ, ਕੰਨਾਂ ਦਿਆ ਕੱਚਿਆ। ਮੰਨੀਂ ਗੱਲ ਜੇ ਤੈਨੂੰ ਜਚਿਆ, ਦੁੱਖਾਂ ਤੋਂ ਰਹੇਂਗਾ ਬਚਿਆ। ਨਕਲ ਤੋਂ ਨਾ ਕੰਮ ਲਵੀਂ, ਨਕਲ ਤੋਂ ਨਾ ਕੰਮ ਲਵੀਂ, ਅਸਲ ਤੋਂ ਕੰਮ ਲਿਆ ਕਰ। ਲਾਈ ਲੱਗ ਨਾ ਬਣੀਂ ਤੂੰ, ਲਾਈ ਲੱਗ ਨਾ ਬਣੀਂ ਤੂੰ, ਲਾਈ ਲੱਗ ਨਾ ਬਣੀਂ ਤੂੰ, ਲਾਈ ਲੱਗ ਨਾ ਬਣੀਂ ਤੂੰ। ਅਕਲ ਤੋਂ ਕੰਮ ਲਿਆ ਕਰ, ਅਕਲ ਤੋਂ ਕੰਮ ਲਿਆ ਕਰ।